ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk Virk Ayrshire farm Shergarh ਤੋਂ। ਦੋਸਤੋ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਸਹਾਇਕ ਧੰਦੇ। ਦੇਖੋ, ਜਿੱਦਾਂ ਕਿ university Guru Angad Dev Veterinary and Animal Science University GADVASU ਜਿਹਨੂੰ ਆਪਾਂ ਕਹਿ ਰਹੇ ਹਾਂ, ਉਹ ਆਪਾਂ ਨੂੰ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ, ਬੱਕਰੀ ਪਾਲਣ, ਡੇਅਰੀ ਫਾਰਮ, ਸੂਰ ਪਾਲਣ ਜਾਂ ਪੋਲਟਰੀ ਫਾਰਮ ਕਰਨ ਵਾਸਤੇ ਕਹਿ ਰਹੇ ਨੇ। ਸਹਾਇਕ ਧੰਦਿਆਂ ਦਾ ਮਤਲਬ ਦੋਸਤੋ ਇਹ ਹੁੰਦਾ ਹੈ ਕਿ ਆਪਾਂ ਖੇਤੀ ਦੇ ਨਾਲ ਸਹਾਇਕ ਧੰਦੇ ਕਰੀਏ ਅਤੇ ਆਪਣੀ ਜਿਹੜੀ ਹੈ ਪ੍ਰੋਫਿਟ, ਆਪਣੀ ਆਮਦਨੀ ਨੂੰ ਦੁੱਗਣਾ ਕਰ ਸਕੀਏ। ਲੇਕਿਨ ਆਪਾਂ ਨੂੰ ਸਹਾਇਕ ਧੰਦੇ ਕਰਨ ਦਾ ਤਾਂ ਹੀ ਫਾਇਦਾ ਹੈ ਕਿ ਆਪਾਂ ਇੱਕ ਵਾਰ ਸਹਾਇਕ ਧੰਦੇ 'ਤੇ ਪੈਸਾ ਲਾ ਕੇ ਇੱਕ ਦੋ ਸਾਲਾਂ ਦੇ ਵਿੱਚ ਉਹ ਪੈਸਾ ਪੂਰਾ ਕਰਕੇ ਉਸ ਤੋਂ ਬਾਅਦ ਜਿਹੜੀ ਆਪਾਂ ਨੂੰ ਕੋਈ ਪ੍ਰੋਫਿਟ ਆਉਂਦਾ ਹੈ ਸਹਾਇਕ ਧੰਦੇ ਦੇ ਵਿੱਚੋਂ, ਉਹ ਆਪਾਂ ਖੇਤੀਬਾੜੀ ਦੇ ਖਰਚਿਆਂ 'ਤੇ ਲਾਈਏ ਅਤੇ ਖੇਤੀ ਦਾ ਪੈਸਾ ਟੋਟਲ ਜਿੰਨਾ ਵੀ ਹੈ, ਚਲੋ ਮੰਨ ਲਓ ਕੋਈ ਇੱਕ ਅੱਠ ਦਸ ਕਿੱਲਿਆਂ ਵਾਲਾ ਜ਼ਿਮੀਂਦਾਰ ਹੈ, ਅੱਜ ਦੇ ਟਾਈਮ ਦੇ ਵਿੱਚ ਸੱਤਰ ਅੱਸੀ ਹਜ਼ਾਰ ਪੈਲੀ ਦਾ ਠੇਕਾ ਚੱਲਦਾ, ਤਾਂ ਅਗਰ ਉਹ ਚਾਹਵੇ ਕੋਈ ਸਹਾਇਕ ਧੰਦਾ ਕਰਕੇ ਜਾਂ ਕੋਈ ਸਾਈਡ ਪਰਨੇ ਕੋਈ ਨੌਕਰੀ ਕਰਕੇ ਉਹ ਜ਼ਮੀਨ ਦਾ ਪੈਸਾ ਜਿਹੜਾ ਸੇਵ ਕਰ ਸਕਦਾ। ਦੇਖੋ, ਸਹਾਇਕ ਧੰਦਾ ਕਰਨ ਦਾ ਤਾਂ ਹੀ ਫਾਇਦਾ ਜੇ ਆਪਾਂ ਜ਼ਮੀਨ ਦਾ ਪੈਸਾ ਹੈ, ਵਾਹੀ ਦਾ ਪੈਸਾ ਖਰਚਾ ਕੱਢ ਕੇ ਆਪਾਂ ਕੋਈ ਸਾਲ ਦਾ ਪੰਜ ਚਾਰ ਲੱਖ ਆਪਾਂ ਸੇਵ ਕਰਨਾ ਹੈ, ਉਹਨੂੰ ਹੀ ਇਨਵੈਸਟਮੈਂਟ ਕਹਿੰਦੇ ਨੇ। ਉਹਨੂੰ ਸੇਵ ਕਰਕੇ ਫਿਰ ਆਪਾਂ ਉਹਨੂੰ ਵਧੀਆ ਤਰੀ ਕਿਸੇ ਥਾਂ 'ਤੇ ਗਰੋ ਕਰਨਾ ਹੈ। ਦੇਖੋ, ਅਗਰ ਤਾਂ ਆਪਣਾ ਕੋਈ ਬਿਜ਼ਨਸ ਵਧੀਆ ਚੱਲਦਾ ਫਿਰ ਤਾਂ ਤੁਸੀਂ ਉਹਦੇ ਵਿੱਚ ਹੀ ਗਰੋ ਕਰ ਸਕਦੇ ਹੋ, ਬਟ ਮੈਂ ਫਿਰ ਵੀ ਇਹੀ ਗੱਲਾਂ ਕਹਿੰਦਾ ਹੁੰਦਾ ਕਿ ਆਪਣੀ ਸਾਰੀ ਕਮਾਈ ਆਪਾਂ ਨੂੰ ਉਸੇ ਬਿਜ਼ਨਸ ਦੇ ਵਿੱਚ ਨਹੀਂ ਗਰੋ ਕਰਨੀ ਚਾਹੀਦੀ। ਫਿਰ ਵੀ ਆਪਾਂ ਨੂੰ ਜਿਹੜਾ ਕੋਈ ਵੀ ਆਪਾਂ ਅਗਰ ਆਪਾਂ ਮੰਨ ਕੇ ਚਲੋ ਇੱਕ ਸਾਲ ਦਾ ਪੰਜ ਛੇ ਲੱਖ ਰੁਪਈਏ ਵੀ ਸੇਵ ਕਰਕੇ ਚੱਲਦੇ ਹਾਂ, ਤਾਂ ਉਹਦੇ ਵਿੱਚੋਂ ਦੋ ਤਿੰਨ ਲੱਖ ਇਨਵੈਸਟਮੈਂਟ ਕਰੋ, ਦੋ ਤਿੰਨ ਲੱਖ ਆਪਣਾ ਸੇਫ ਰੱਖੋ। ਦੇਖੋ, ਪੈਸਾ ਹਰੇਕ ਜ਼ਿਮੀਂਦਾਰ ਦੇ, ਹਰੇਕ ਨਾਗਰਿਕ ਦੀ ਜ਼ਰੂਰਤ ਹੈ। ਅਗਰ ਆਪਣੇ ਪੱਲੇ ਪੈਸਾ ਹੋਊਗਾ ਤਾਂ ਸਭ ਕੁਛ ਹੈ। ਕਈ ਵਾਰੀ ਆਪਣਾ ਬਿਜ਼ਨਸ ਹੇਠਾਂ ਨੂੰ ਡਿੱਗਦਾ, ਡਿੱਗ ਡੋਲੇ ਖਾਣ ਲੱਗਦਾ, ਕੋਈ ਵਾਰੀ ਬਿਪਤਾ ਪੈ ਜਾਂਦੀ ਹੈ। ਦੇਖੋ, ਜੇ ਬੈਂਕ ਬੈਲੈਂਸ ਹੋਊਗਾ ਤਾਂ ਹੀ ਆਪਾਂ ਗਰੋ ਕਰ ਸਕਦੇ ਹਾਂ। ਜੇ ਆਪਾਂ ਸਾਰਾ ਹੀ ਇਨਵੈਸਟ ਕੀਤਾ, ਸੇਵ ਕੀਤਾ ਪੈਸਾ ਵੀ ਉਸੇ ਬਿਜ਼ਨਸ ਦੇ ਵਿੱਚ ਦੁਬਾਰੇ ਲਾਤਾ, ਫਿਰ ਮੇਰੇ ਖਿਆਲ 'ਚ ਉਹ ਅਗਰ ਲੋਸ ਪੈਂਦਾ ਤਾਂ ਬੰਦਾ ਦੁਬਾਰੇ ਕਦੀ ਸਟੇਬਲ ਨਹੀਂ ਹੋ ਸਕਦਾ ਅਤੇ ਸਾਰਾ ਸੌਦਾ ਵਿਕ ਜਾਂਦਾ। ਇਸੇ ਕਰਕੇ ਅਗਰ ਆਪਾਂ ਸਹਾਇਕ ਧੰਦਾ ਕਰਦੇ ਹਾਂ, ਡੇਅਰੀ ਦਾ ਕਰਦੇ ਹਾਂ ਜਾਂ ਮੱਛੀ ਦਾ ਕਰਦੇ ਹਾਂ ਜਾਂ ਪੋਲਟਰੀ ਦਾ ਕਰਦੇ ਹਾਂ, ਉਹਦੇ ਵਿੱਚ ਇਹ ਜ਼ਰੀਆ ਕਿ ਆਪਣੇ ਕੋਲ ਚਾਹੇ ਪੰਜ ਕਿੱਲੇ ਪੈਲੀ ਹੈ ਜਾਂ ਸੱਤ ਕਿੱਲੇ ਪੈਲੀ ਹੈ, ਦਸ ਕਿੱਲੇ ਵੀ ਪੈਲੀ ਹੈ, ਤਾਂ ਆਪਾਂ ਜਿਹੜੀ ਜ਼ਮੀਨ ਦੀ ਆਮਦਨ ਆ, ਚਾਹੇ ਕੋਈ ਬੰਦਾ ਠੇਕੇ ਵੀ ਦਿੰਦਾ, ਇਕੱਲਾ ਸਹਾਇਕ ਧੰਦਾ ਕਰਦਾ, ਤਾਂ ਉਹਨੂੰ ਸੇਵ ਕਰੇ ਆਪਣਾ, ਸੇਵ ਕਰਕੇ ਉਹਨੂੰ ਕਿਸੇ ਵਧੀਆ ਬੈਂਕ 'ਚ, ਵਧੀਆ ਕਿਸੇ ਇਨ ਇਨਵੈਸਟਮੈਂਟ 'ਚ ਇਨਵੈਸਟ ਕਰੇ, ਜਿਹੜਾ ਉਹਨੂੰ ਵਧੀਆ ਵਿਆਜ ਮਿਲੇ, ਤਾਂ ਕਿ ਉਹਦੀ ਆਉਣ ਵਾਲੇ ਪੰਜ ਚਾਰ ਸਾਲਾਂ ਦੇ ਵਿੱਚ ਆਰਥਿਕ ਦਸ਼ਾ ਜਿਹੜੀ ਚੰਗੀ ਹੋ ਸਕੇ। ਅੱਜ ਇੱਕ ਬੰਦੇ ਕੋਲ ਅਗਰ ਸੱਤ ਅੱਠ ਦਸ ਕਿੱਲੇ ਪੈਲੀ ਹੈ ਤਾਂ ਸੱਤਰ ਅੱਸੀ ਹਜ਼ਾਰ ਨੂੰ ਠੇਕਾ, ਤਾਂ ਸੱਤ ਅੱਠ ਲੱਖ ਰੁਪਈਆ ਉਹਦਾ ਜਿਹੜਾ ਉਹ ਬਣ ਜਾਂਦਾ। ਅਗਰ ਉਹ ਸਹਾਇਕ ਧੰਦਾ ਕੋਈ ਸਾਈਡ ਪਰਨੇ ਕਰਦਾ, ਕੋਈ ਪੋਲਟਰੀ ਦਾ ਕੰਮ ਕਰਦਾ, ਕੋਈ ਡੇਅਰੀ ਦਾ ਕੰਮ ਕਰਦਾ, ਆਪਣੇ ਪਰਿਵਾਰ ਦਾ ਖਰਚਾ, ਆਪਣੀਆਂ ਡੇਲੀ ਦੀਆਂ ਰੂਟੀਨ ਵਾਈਜ਼ ਲੋੜਾਂ ਅਗਰ ਉਹ ਉਸ ਤੋਂ ਪੂਰੀਆਂ ਕਰੇਗਾ, ਤਾਂ ਉਹ ਪੰਜ ਚਾਰ ਸਾਲਾਂ ਦੇ ਵਿੱਚ ਵਿੱਚ, ਪੰਜ ਸਾਲਾਂ ਦੇ ਵਿੱਚ ਵਿੱਚ ਘੱਟੋ ਘੱਟ ਪੈਂਤੀ ਚਾਲੀ ਲੱਖ ਰੁਪਏ ਦੀ ਜਿਹੜੀ ਆ ਸੇਵਿੰਗ ਕਰ ਸਕਦਾ ਅਤੇ ਉਹਨਾਂ ਨੂੰ ਚੰਗੇ ਕਿਸੇ ਇਨਵੈਸਟ ਕਰਕੇ ਉਹ ਤੋਂ ਵਿਆਜ ਕਮਾ ਸਕਦਾ।
ਇਹੀ ਹੁੰਦੀ ਆ ਅਸਲੀ ਇਨਵੈਸਟਮੈਂਟ ਕਿ ਸੇਵ ਕੀਤੇ ਪੈਸੇ ਨੂੰ ਕਿਵੇਂ ਗਰੋ ਕਰਨਾ ਤੇ ਕਿੱਥੇ ਲਾਉਣਾ ਹੈ। ਇਹਨੂੰ ਕਹਿੰਦੇ ਨੇ ਅਸਲੀ ਬਿਜ਼ਨਸ। ਅਗਰ ਤੁਸੀਂ ਇਸ ਤਰੀਕੇ ਨਾਲ ਕੋਈ ਵੀ ਕੰਮ ਕਰੋਗੇ, ਅਸੀਂ ਆਪਦੀ ਉਦਾਹਰਨ ਦਿੰਦੇ ਹਾਂ, ਅਸੀਂ ਡੇਅਰੀ ਦੀ ਫਾਰਮਿੰਗ ਦੀ ਕਮਾਈ ਕਦੀ ਖੇਤੀ 'ਚ ਨਹੀਂ ਲਾਈ ਅਤੇ ਖੇਤੀ ਵਾਲੀ ਕਦੀ ਡੇਅਰੀ 'ਚ ਨਹੀਂ ਲਾਈ। ਇਸੇ ਕਰਕੇ ਦੋਨਾਂ ਦੇ ਸਿਸਟਮ ਅੱਡੋ ਅੱਡ ਕਰਕੇ ਹਿਸਾਬ ਪੂਰੇ ਕਲੀਅਰ ਰੱਖ ਕੇ ਚੱਲੋ। ਚਾਹੇ ਤੁਸੀਂ ਹਰ ਚੀਜ਼ ਮੁੱਲ ਦੀ ਵੀ ਲੈ ਕੇ ਪਸ਼ੂਆਂ ਨੂੰ ਪਾਓ, ਅਗਰ ਤੁਹਾਡੇ ਕੋਲ ਬਰੀਡ ਚੰਗੀ ਹੈ, ਤੁਹਾਡੇ ਕੋਲ ਸੈਟਅਪ ਚੰਗਾ, ਤੁਸੀਂ ਦਸ ਪੰਦਰਾਂ ਐਨੀਮਲ ਰੱਖ ਕੇ ਵੀ ਲੱਖ ਤੋਂ ਡੇਢ ਲੱਖ ਰੁਪਈਆ ਹਰ ਚੀਜ਼ ਤੂੜੀ, ਪੱਠਾ, ਦਾਣਾ, ਫੀਡ ਮੁੱਲ ਦੀ ਲੈ ਕੇ ਵੀ ਕਮਾ ਸਕਦੇ ਹੋ ਅਤੇ ਜ਼ਮੀਨ ਦਾ ਪੈਸਾ ਤੁਸੀਂ ਸੇਵ ਕਰ ਸਕਦੇ ਹੋ ਅਤੇ ਉਸ ਤੋਂ ਵਧੀਆ ਇਨਵੈਸਟ ਕਰੋ। ਸਹਾਇਕ ਧੰਦੇ ਦਾ ਤਾਂ ਹੀ ਫਾਇਦਾ ਜੇ ਤੁਸੀਂ ਸਹਾਇਕ ਧੰਦੇ ਕਰਕੇ ਨਾਲ ਜ਼ਮੀਨ ਵਾਲੇ ਪੈਸੇ ਵੀ ਆੜ੍ਹਤ ਤੋਂ ਲਿਆ ਲਿਆ ਕੇ ਸਹਾਇਕ ਧੰਦਿਆਂ ਦੇ ਵਿੱਚ ਲਾਈ ਜਾਣ, ਨਹੀਂ ਤਾਂ ਬਈ ਉਹਦਾ ਕੋਈ ਬੈਨੀਫਿਟ ਨਹੀਂ ਹੋਣਾ। ਇੱਕ ਵਾਰ ਲਾਓ, ਆਪਣੇ ਕੰਮ ਨੂੰ ਸਟੇਬਲ ਕਰੋ, ਮੁੜ ਕੇ ਉਸੇ ਤੋਂ ਕਮਾਈ ਕਰੋ, ਉਸੇ 'ਤੇ ਗਰੋ ਕਰੋ ਅਤੇ ਉਹਦੇ ਵਿੱਚੋਂ ਪ੍ਰੋਫਿਟ ਵੀ ਕਮਾਓ। ਇਹ ਨਹੀਂ ਕਿ ਤੁਸੀਂ ਸਹਾਇਕ ਧੰਦਾ ਛੇੜ ਲਿਆ, ਉਹਨੂੰ ਤੁਸੀਂ ਡਿਵੈਲਪ ਕਰਨ ਦੇ ਵਿੱਚ ਹੀ ਅੱਠ ਦਸ ਸਾਲ ਲੱਗੇ ਰਹੋ, ਮੁੜ ਕੇ ਮੰਦਾ ਆ ਜੇ, ਤੁਹਾਡਾ ਸਾਰਾ ਕੰਮ ਠੁੱਸ ਆ। ਇਹ ਸਾਡੀ ਥਿਊਰੀ ਨਹੀਂ। ਤਾਂ ਹੀ ਤਾਂ ਅਸੀਂ ਦੇਖੋ ਵੀਹ ਕੁ ਪਸ਼ੂਆਂ ਤੋਂ ਅਸੀਂ ਸੈਟਅਪ ਸ਼ੁਰੂ ਕੀਤਾ ਸੀ, ਅਸੀਂ ਓਡਾ ਕੁ ਰੱਖਿਆ। ਹਾਂ, ਅਗਰ ਸਾਨੂੰ ਇਨ ਫਿਊਚਰ ਗਰੋ ਕਰਨ ਦੀ ਆਈ ਨੌਬਤ ਤਾਂ ਅਸੀਂ ਕਰਾਂਗੇ, ਨਹੀਂ ਤਾਂ ਅਸੀਂ ਵੀਹ ਪੱਚੀ ਐਨੀਮਲ ਦਾ ਹੀ ਆਪਣਾ ਸੈਟਅਪ ਰੱਖਾਂਗੇ। ਇਸ ਤੋਂ ਕਮਾਈ ਕਰਕੇ ਤਾਂ ਕਿਸੇ ਹੋਰ ਕੰਮ 'ਚ ਗਰੋ ਕਰਾਂਗੇ। ਇਹ ਵੀ ਸਾਡਾ ਚੱਲਦਾ ਰਹੂਗਾ, ਇਨਵੈਸਟਮੈਂਟ ਵੀ ਚੱਲਦੀ ਰਹੀ ਆ ਅਤੇ ਉਹਦੇ ਨਾਲ ਕੀ ਹੁੰਦਾ, ਆਰਥਿਕ ਦਿਸ਼ਾ ਅਤੇ ਬੰਦਾ ਬੈਂਕ ਬੈਲੈਂਸ ਪੱਖੋਂ ਜਿਹੜਾ ਮਜ਼ਬੂਤ ਹੋ ਜਾਂਦਾ, ਤਾਂ ਕਿਸੇ ਵੀ ਤਰ੍ਹਾਂ ਕਿਸੇ ਵੀ ਟਾਈਮ ਕੋਈ ਵੀ ਚੁਣੌਤੀ ਉਹ ਆ ਜਾਂਦੀ ਹੈ ਤਾਂ ਬੰਦੇ ਨੂੰ ਉਹ ਸਵੀਕਾਰ ਹੈ। ਇਸੇ ਕਰਕੇ ਇੱਕੋ ਕੰਮ ਦੀ ਆਮਦਨ ਨੂੰ ਦੇਖੋ, ਅੱਜ ਤੀਹ ਗਾਵਾਂ ਦਾ ਫਾਰਮ ਸੀ, ਪੰਜਾਹ ਦਾ ਕਰ ਲਿਆ, ਪੰਜਾਹ ਤੋਂ ਅੱਸੀ ਦਾ ਕਰ ਲਿਆ, ਇੱਦਾਂ ਨਾ ਕਰੋ। ਜਿੰਨੇ ਕਿ ਤੁਸੀਂ ਸੈਟਿਸਫਾਈਡ ਹੋ, ਵੀਹ ਰੱਖੋ, ਤੀਹ ਰੱਖੋ, ਤੁਹਾਨੂੰ ਜਿਹੜਾ ਆਪਣਾ ਮਾਈਂਡ ਪਹਿਲਾਂ ਫਿੱਟ ਕਰਨਾ ਪਊਗਾ ਕਿ ਆਪਾਂ ਕਿੰਨੇ ਐਨੀਮਲ ਦਾ ਫਾਰਮ ਕਰਨਾ, ਕੀ ਆਪਣਾ ਖਰਚਾ, ਕਿੱਥੋਂ ਤੱਕ ਆਪਾਂ ਲੈ ਕੇ ਜਾਣਾ। Thank you ਜੀ।